ਮਾਮਲਾ ਅੰਮ੍ਰਿਤਸਰ ਦੇ ਗੁਰੂ ਨਾਨਕਪੁਰਾ ਗਲੀ ਨੰਬਰ ਗਿਆਰਾਂ ਅਤੇ ਬਾਰਾਂ ਵਿਚਾਲੇ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਅਣਪਛਾਤੇ ਸਕੂਟਰੀ ਸਵਾਰ ਵੱਲੋਂ ਸਲੂਨ ਦੇ ਬਾਹਰ ਖੜੇ ਨੌਜਵਾਨ ਦੇ ਉੱਪਰ ਗੋਲੀ ਮਾਰ ਦਿੱਤੀ ਗਈ। ਇਸ ਨਾਲ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਦੇਖਣ ਨੂੰ ਮਿਲਿਆ ਅਤੇ ਪੁਲਿਸ ਵੱਲੋਂ ਜ਼ਖਮੀ ਨੌਜਵਾਨ ਨੂੰ ਗੁਰੂ ਨਾਨਕ ਹਸਪਤਾਲ ਵਿੱਚ ਦਾਖਲ ਕਰਵਾ ਕੇ ਉਸ ਦਾ ਇਲਾਜ ਸ਼ੁਰੂ ਕਰਵਾ ਦਿੱਤਾ ਗਿਆ।
ਇਸ ਮੌਕੇ ਜਾਣ
ਜਾਣਕਾਰੀ ਦਿੰਦੇ ਹੋਏ ਇਲਾਕਾ ਨਿਵਾਸੀ ਅਤੇ ਜ਼ਖਮੀ ਨੌਜਵਾਨ ਦੀ ਮਾਤਾ ਨੇ ਦੱਸਿਆ ਕਿ ਉਹ ਘਰੇ ਬਾਹਰ ਸਨ ਅਤੇ ਫੋਨ ਤੇ ਮੈਸੇਜ ਮਿਲਿਆ ਕਿ ਘਰ ਆ ਜਾਓ, ਤੁਹਾਡੇ ਬੇਟੇ ਨੂੰ ਅਣਪਛਾਤੇ ਵਿਅਕਤੀ ਵੱਲੋਂ ਗੋਲੀ ਮਾਰੀ ਗਈ ਹੈ। ਫਿਲਹਾਲ ਗੋਲੀ ਮਾਰਨ ਵਾਲੇ ਵਿਅਕਤੀ ਅਤੇ ਗੋਲੀ ਮਾਰਨ ਦੀ ਵਜ੍ਹਾ ਬਾਰੇ ਸਾਨੂੰ ਕੁਝ ਨਹੀਂ ਪਤਾ। ਮੇਰਾ ਛੋਟਾ ਬੇਟਾ ਤਾਂ ਘਰ ਸਲੂਨ ਤੇ ਵਾਲ ਕਲਰ ਕਰਵਾਉਣ ਗਿਆ ਸੀ, ਜਿਸ ਨੂੰ ਬਾਹਰ ਖੜੇ ਇੱਕ ਸਕੂਟਰੀ ਸਵਾਰ ਨੇ ਅਣਪਛਾਤੇ ਨੌਜਵਾਨ ਵੱਲੋਂ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ। ਅਸੀਂ ਸਾਰੇ ਹੀ ਪੁਲਿਸ ਪ੍ਰਸ਼ਾਸਨ ਕੋਲ ਇਨਸਾਫ ਦੀ ਗੁਹਾਰ ਲਗਾਉਂਦੇ ਹਾਂ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਏ ਏਸੀਪੀ ਸੈਂਟਰ ਜਸਪਾਲ ਸਿੰਘ ਨੇ ਦੱਸਿਆ ਕਿ ਤਕਰੀਬਨ ਗਿਆਰਾਂ ਵਜੇ ਗੁਰੂ ਨਾਨਕਪੁਰਾ ਵਾਸੀ ਬਿੱਲੂ, ਜੋ ਕਿ ਘਰੋਂ ਸਲੂਨ ਤੇ ਵਾਲ ਕਲਰ ਕਰਵਾਉਣ ਗਿਆ ਸੀ, ਉਸ ਨੂੰ ਸਵਾਰ ਨੌਜਵਾਨ ਵੱਲੋਂ ਟੱਕਰ ਲੱਗਣ ਤੇ ਹੋਈ ਬਹਿਸ ਤੇ ਚੱਲਦਿਆਂ ਸਕੂਟਰੀ ਸਵਾਰ ਵੱਲੋਂ ਗੋਲੀ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ।
ਸਕੂਟਰੀ
ਉਹਨਾਂ ਨੇ ਆਖਿਆ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਸੀਸੀਟੀਵੀ ਫੁਟੇਜ ਵੀ ਚੈੱਕ ਕੀਤੀ ਜਾ ਰਹੀ ਹੈ ਅਤੇ ਉਹਨਾਂ ਨੇ ਆਖਿਆ ਕਿ ਬਣਦੀ ਕਾਰਵਾਈ ਕੀਤੀ ਜਾਵੇਗੀ।
ਅ, ਹਾਂਜੀ, ਕੀ ਨਾਮ ਕੀ ਜੀ ਆਪਣਾ?
ਅਸ਼ਵਨੀ ਕੁਮਾਰ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਇੱਥੋਂ ਰਹਿਣੇ, ਘਰ ਇਕੱਠਾ ਹੀ ਆਪਣਾ।
ਕੀ ਤੇ ਕੀ ਕਹਿਣਾ ਚਾਹੋਗੇ, ਜਿਹੜੀ ਗੋਲੀ ਚੱਲੀ ਹੈ, ਕੀ ਕੀ ਨਾਂ ਕੀ ਮੁੰਡੇ ਦਾ?
ਮੁੰਡਾ ਬਿੱਲੂ ਹੈਗਾ ਜੇ।
ਤੇ ਤੁਹਾਡਾ ਕੀ ਲੱਗਦਾ ਜੀ?
ਭਤੀਜਾ ਵਾ ਆਪਣਾ।
ਤੇ ਕੀ ਗੱਲਬਾਤ ਕੀ ਹੋਈ ਹੈ ਜੀ?
ਭਾਈ ਗੱਲ ਪਤਾ ਇਹ ਮਗਰਲੇ ਬੰਨੇ ਆਇਆ ਬੰਦਾ ਕਿਤੇ ਇੱਧਰ ਬੋੜੀ ਸਾਹਿਬ ਬੰਨੇ ਤੇ ਉਹਦੇ ਟੀ ਵੀ ਐਸ ਭਜਾਈ ਇਹਨੇ ਗੱਡੀ ਤੇ ਇੱਥੇ ਆ ਗਏ ਨਾ, ਇੱਥੇ ਗੱਡੀ ਇਹਨੇ ਲਾਤੀ ਅਗਲੇ ਬੰਨੇ।
ਅੱਛਾ। ਹੂੰ। ਅੱਛਾ।
ਇੱਥੋਂ ਕਿਹਦੇ ਘਰ ਚੜਿਆ ਪੌੜੀ ਥਾਣੀ, ਉਹ ਕੁੜੀ ਨੂੰ ਪਿਸਤੌਲ ਹੋਇਆ ਨਾ, ਗੱਡੀ ਉਹਦੀ ਘਰੋਂ ਲੈ ਆਏ ਆ।
ਹੂੰ। ਹੂੰ।
ਇੱਥੇ ਆ ਕੇ ਪਿਆ ਚੌਂਕ 'ਚੋਂ, ਉਹਨੇ ਪਿਸਤੌਲ ਕੱਢੀ ਆ ਡਿੱਗੀ 'ਚੋਂ, ਉਹਨੇ ਗੋਲੀ ਚਲਾਉਣੀ ਸੀ ਤਾਂ ਗੋਲੀ ਚੱਲ ਗਈ ਅਗਲੇ ਬੰਨੇ, ਉਹਦੇ ਇੱਥੇ ਆਰ ਪਾਰ ਹੋ ਗਈ ਗੋਲੀ।
ਹੂੰ। ਹੂੰ। ਅੱਛਾ।
ਉਹ ਹੋ ਕੇ ਜਨਾਨੀ ਦੇ ਵੱਜੀ ਆ, ਜਨਾਨੀ ਦੇ ਇੱਥੇ ਵੱਜੀ, ਬਾਂਹ 'ਚ ਵੱਜੀ ਆ।
ਅੱਛਾ। ਕਿੰਨੇ ਕਿੰਨੇ ਜਣੇ ਅ, ਜ਼ਖਮੀ ਹੋਏ ਨੇ?
ਦੋ।
ਦੋ ਜਣੇ ਹੋਏ ਨੇ?
ਦੋ ਹੀ ਨੇ ਹੋਏ ਆ।
ਇੱਕ ਇੱਕ ਤੁਹਾਡਾ ਭਤੀਜਾ ਤੇ ਹੋਰ?
ਇੱਕ ਇੱਕ ਲੇਡੀਜ਼, ਉਹ ਬਿਆਸ ਆਈ ਸਾਸੰਗ ਸੁਣਨ, ਉਹ ਇੱਥੋਂ ਲੰਘਣ ਡਈ, ਉਹਦੇ ਗੋਲੀ ਵੱਜੀ ਆ।
ਅੱਛਾ। ਅੱਛਾ।
ਹਾਂਜੀ।
ਕਿੰਨੀਆਂ ਗੋਲੀਆਂ ਚੱਲੀਆਂ?
ਇੱਕੋ ਹੀ ਇੱਕੋ ਹੀ ਇੱਕੋ ਹੀ ਇੱਕੋ ਹੀ ਇੱਕੋ ਹੀ ਫਾਇਰ ਹੋਇਆ ਸੀ।
ਇੱਕੋ ਚੱਲੀ? ਤੇ ਮੌਕੇ ਤੋਂ ਫਰਾਰ ਹੋ ਗਿਆ ਬੰਦਾ ਕਿ ਫੜ ਲਿਆ ਉਹਨੂੰ?
ਉਹ ਨਹੀਂ ਨਹੀਂ, ਨਿਕਲ ਗਿਆ ਸੀ ਉਹ, ਨਿਕਲ ਗਿਆ ਸੀ ਬੰਦਾ।
ਅੱਛਾ। ਕੋਈ ਪਤਾ ਲੱਗਾ ਕੌਣ ਸੀਗਾ ਉਹ?
ਨਹੀਂ, ਇਹ ਨਹੀਂ ਪਤਾ ਕਿ ਆਇਆ ਪਿੱਛੋਂ ਹੀ, ਇਹ ਨਹੀਂ ਪਤਾ ਕੌਣ ਹੈਗਾ ਜੀ।
ਅੱਛਾ।
ਪੁਲਿਸ ਵਾਲੇ ਕਹਿੰਦੇ ਵੀ ਆਪਾਂ ਫੜ ਵੇਖਣੇ ਫੜਨੇ ਆ, ਵੇਖੋ ਅੱਗੋਂ ਕੀ ਬਣਦਾ।
ਹੂੰ। ਤੇ ਹੁਣ ਇਸ ਟਾਈਮ ਲੜਕਾ ਕਿੱਥੇ ਹੈਗਾ?
ਉਹ ਆਪਣਾ ਹੈਗਾ ਜੀ, ਗੁਰੂ ਨਾਨਕ ਹਸਪਤਾਲ ਹੈਗਾ ਜੀ।
ਠੀਕ ਆ ਹੁਣ?
ਫੋਨ ਤੇ ਉਹਦੀ ਆਈ ਹੈ, ਫੋਨ ਆਇਆ ਹੈ ਕਿ ਉਹਦੀ ਹੁਣ ਤੇ ਕਰਦੇ ਪਏ ਆ।
ਹੂੰ। ਠੀਕ ਹੈ।
ਉਹ ਗਏ ਸੀ ਨਾ ਆਪਣੇ ਪੁਲਿਸ ਵਾਲੇ, ਤੇ ਹੁਣ ਉਹਦਾ ਪੱਟੀਆਂ ਪੁੱਟੀਆਂ ਕਰਨ ਦੇ ਆ।
ਅੱਛਾ। ਅੱਛਾ।
ਅੱਗੋਂ ਵੇਖੋ ਬਾਕੀ ਮਹਾਰਾਜ ਜਾਣਦਾ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਇਹ ਵੀ ਮੈਂ ਹੈਗੇ ਮਾੜੇ ਆ, ਮੁੰਡਾ ਮਜ਼ਦੂਰੀ ਕਰਦਾ ਦਿਹਾੜੀ, ਜੇ ਕੋਈ ਸੌਰਦਾ ਹੈ ਤੇ ਮਾੜਾ ਮੋਟਾ ਸੌਰ ਦੇਣ, ਹੋਰ ਗੱਲ ਕੀ ਹੈਗੀ ਹੈ।
ਆਪਣਾ ਤੇ
ਬਿੱਲੂ।
ਨਹੀਂ, ਤੁਹਾਡਾ ਨਾਂ ਤੁਸੀਂ ਦੱਸੋ।
ਮੇ ਮੇਰਾ ਨਾਂ ਨੀਨਾ।
ਤੁਹਾਡਾ ਨਾਂ ਕੀ ਹੈ? ਤੇ ਜਿਹਦੇ ਗੋਲੀ ਲੱਗੀ ਆ, ਉਹਦਾ ਕੀ ਨਾਂ ਹੈ?
ਮ- ਬਿੱਲੂ। ਉਹ ਮੁੰਡਾ ਮੇਰਾ।
ਕੀ ਲੱਗਦਾ ਤੁਹਾਡਾ? ਤੇ ਕੀ ਗੱਲ ਕੀ ਹੋਈ ਹੈ ਜੀ?
ਮੈਨੂੰ ਪਤਾ ਹੀ ਨਹੀਂ, ਮੈਂ ਤਾਂ ਕੰਮ ਤੇ ਗਈ ਹਾਂ ਤੇ ਮਗਰੋਂ ਮੈਨੂੰ ਸੁਨੇਹਾ ਆ ਗਿਆ, ਜਿਨ੍ਹਾਂ ਦੇ ਘਰ ਕੰਮ ਕਰਦੀ ਉਹਨਾਂ ਦੇ ਫੋਨ ਆ ਗਿਆ ਤੇ ਉਹ ਪਰ ਦੱਸਿਆ ਨਹੀਂ ਗੋਲੀ ਵੱਜੀ ਆ।
ਹੂੰ ਹੂੰ
ਕਹਿੰਦੇ ਤੁਸੀਂ ਦਵਾ ਦਵਾ ਘਰ ਚੱਲ ਜਾਓ, ਪਤਾ ਨਹੀਂ ਕੀ ਹੋਇਆ ਤੁਹਾਡੇ ਘਰ। ਤੇ ਮੈਂ ਭੱਜੀ ਆ ਗਈ ਘਰ ਤੇ ਇੱਥੇ ਆਣ ਕੇ ਪਤਾ ਲੱਗਾ ਗੋਰੇ ਗੋਲੀ ਵੱਜੀ ਆ।
ਤੇ ਪਤਾ ਲੱਗਾ ਕਿ ਕਿਹਦੇ ਵੱਲੋਂ ਮਾਰੀ ਗਈ ਹੈ ਗੋਲੀ?
ਨਹੀਂ, ਹੈ ਨਹੀਂ ਪਤਾ।
ਕਿ ਕੀ ਗੱਲਬਾਤ ਕੀ ਹੋਈ? ਕੋਈ ਲੜਾਈ ਝਗੜਾ ਜਾਂ ਕੋਈ ਕੋਈ ਲੜਾਈ ਝਗੜਾ ਹੋਇਆ ਜਾਂ ਕੀ ਹੋਇਆ ਕਿਸੇ ਦੇ ਨਾਲ?
ਹੁਣ ਇਹ ਮੁੰਡੇ ਨੂੰ ਪਤਾ ਹੋਏਗਾ। ਨਹੀਂ ਨਹੀਂ ਨਾ।
ਕੁਝ ਨਹੀਂ ਪਤਾ ਤੁਹਾਨੂੰ?
ਨਾ।
ਤਾਂ ਹੁਣ ਇਸ ਟਾਈਮ ਮੁੰਡਾ ਕਿੱਥੇ ਹੈਗਾ?
ਉਹ ਸਿਵਲ ਹਸਪਤਾਲ ਗੁਰੂ ਨਾਨਕ।
ਤਾਂ ਹੁਣ ਹਾਲਾਤ ਉਹਦੇ ਠੀਕ ਨੇ ਜਾਂ ਕੀ ਕਿਸ ਤਰ੍ਹਾਂ ਦੇ?
ਹਾਂਜੀ, ਪੱਟੀਆਂ ਪੁੱਟੀਆਂ ਹੋਣ ਡੀਆਂ, ਭੈਣ ਕੋਲ ਹੀ ਉਹਦੇ।
ਅੱਛਾ, ਤੇ ਪਤਾ ਲੱਗਾ ਕਿੰਨੀਆਂ ਗੋਲੀਆਂ ਵੱਜੀਆਂ?
ਹਾਂਜੀ। ਨਹੀਂ, ਆਰ ਪਾਰ ਹੋ ਗਈ ਕਹਿੰਦੇ।
ਅੱਛਾ।
ਕੋਈ ਦੁਸ਼ਮਣੀ ਸੀ ਤੁਹਾਡੇ ਮੁੰਡੇ ਦੀ?
ਇੱਥੋਂ ਲੈ ਕੇ ਤੇ ਪਿੱਛੋਂ। ਨਹੀਂ, ਮ- ਦੁਸ਼ਮਣੀ ਨਹੀਂ।
ਨਹੀਂ ਵੀਰ ਜੀ, ਉਹ ਮਗਰੋਂ ਆ ਗਏ।
ਕਿੱਥੇ ਘ- ਘਰੇ ਘਰੇ ਆਣ ਕੇ ਕੀਤੀਆਂ?
ਨਹੀਂ ਨਹੀਂ, ਇੱਥੇ ਕਲਰ ਲਵਾਉਣ ਗਿਆ ਸੀ ਨਾਈ ਕੋ, ਉਹ ਵੀ ਨਹੀਂ ਲਵਾਇਆ ਕਲਰ ਵੀ।
ਅੱਛਾ, ਬਾਜ਼ਾਰ ਦੇ ਵਿੱਚ ਬਾਜ਼ਾਰ ਦੇ ਵਿੱਚ ਹੀ ਚੱਲੀ ਆ।
ਹਾਂਜੀ।
ਹਾਂਜੀ, ਵਿਆਹ ਚੱਲੇ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਇਹੋ ਹੀ ਮੰਗ ਕਰਦੇ ਉਹਨੂੰ ਸਜ਼ਾ ਮਿਲੇ ਜਿਹਨੇ ਮਾਰੀ ਆ।
ਠੀਕ।
ਪੁਲਿਸ ਆਈ ਮੌਕੇ ਤੇ?
ਹਾਂਜੀ।
ਕੀ ਮਾਮਲਾ ਜੀ ਜਿਹੜਾ ਗੋਲੀ ਚੱਲੀ ਹੈ?
ਅੱਜ ਕਰੀਬ ਸਾਢੇ ਦਸ ਗਿਆਰਾਂ ਵਜੇ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਗੁਰੂ ਨਾਨਕਪੁਰੇ ਗਲੀ ਨੰਬਰ ਗਿਆਰਾਂ ਲਾਗੇ ਕੋਈ ਫਾਇਰਿੰਗ ਇੰਸੀਡੈਂਟ ਹੋਇਆ ਹੈ। ਤਾਂ ਉਹ ਵੈਰੀਫਾਈ ਕੀਤਾ ਗਿਆ ਤੇ ਵੈਰੀਫਾਈ ਕਰਨ ਤੇ ਪਤਾ ਲੱਗਾ ਕਿ ਬਿੱਲੂ ਨਾਂ ਦਾ ਵਿਅਕਤੀ ਹੈ, ਗਿਆਰਾਂ ਨੰਬਰ ਗਲੀ 'ਚ ਰਹਿੰਦਾ। ਉਹ ਆਪਣੇ ਘਰੋਂ ਗਿਆ ਸੀਗਾ, ਸਿਰ ਤੇ ਰੰਗ ਲਾਉਣ ਲਈ, ਕਲਰ ਲਾਉਣ ਲਈ ਲੈਣ ਗਿਆ ਸੀ। ਜੋ ਕਲਰ ਲੈ ਕੇ ਵਾਪਸ ਘਰ ਨੂੰ ਜਾ ਰਿਹਾ ਸੀ ਉਹ, ਤੇ ਪਿੱਛੋਂ ਤੋਂ ਇੱਕ ਐਕਟਿਵਾ ਆਈ। ਐਕਟਿਵਾ ਦੇ ਤੇ ਇੱਕ ਮੋਨਾ ਨੌਜਵਾਨ ਸਵਾਰ ਸੀ, ਜਿਹਦੇ ਹੱਥ 'ਚ ਪਿਸਟਲ ਸੀਗਾ। ਉਹ ਇਹਦੇ ਵਿੱਚ ਬਿੱਲੂ ਨਾਂ ਦੇ ਵਿਅਕਤੀ ਦੇ ਵਿੱਚ ਜਿਹੜਾ ਉਹ ਐਕਟਿਵਾ ਵੱਜ ਗਿਆ ਤੇ ਉਹ ਡਿੱਗ ਗਿਆ। ਤੇ ਡਿੱਗਣ ਤੋਂ ਬਾਅਦ ਜਦੋਂ ਉੱਠ ਕੇ ਉਹਨੇ ਪੁ- ਕਾਰਨ ਪੁੱਛਿਆ ਵੀ ਤੂੰ ਮੇਰੇ ਐਕਟਿਵਾ ਕਿਉਂ ਮਾਰੀ, ਤਾਂ ਉਹਨੇ ਤੈਸ਼ 'ਚ ਆ ਕੇ ਉਹਦੇ 'ਤੇ ਫਾਇਰ ਕਰ ਦਿੱਤਾ। ਜੋ ਫਾਇਰ ਉਹਦੀ ਸੱਜੀ ਗਫੀ ਅਹ ਵੱਖੀ ਦੇ ਵਿੱਚ ਵੱਜ ਕੇ ਤੇ ਪੇਟ ਦੇ ਚਲਾ ਗਿਆ। ਤੇ ਇਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ। ਜਿਹੜਾ ਉਹ ਇੰਜਰਡ ਹੈ, ਉਹ ਗੁਰੂ ਨਾਨਕ ਦੇਵ ਹਸਪੀਟਲ ਦਾਖਲ ਹੈ ਤੇ ਜਲਦੀ ਅਸੀਂ ਜਿਹੜੀ ਹੈ ਦੋਸ਼ੀ ਦੀ ਪਛਾਣ ਕਰਕੇ ਤੁਹਾਨੂੰ ਫੜ ਲਾਂਗੇ।
ਸਰ, ਪਹਿਲੇ ਵੀ ਕੋਈ ਇਹਨਾਂ ਦੀ ਦੁਸ਼ਮਣੀ ਵਗੈਰਾ ਸੀ, ਕੋਈ ਲਾਗਤਬਾਜੀ ਸੀ?
ਹਾਲੇ ਇਨੀਸ਼ੀਅਲ ਸਟੇਜ ਹੈ, ਇਹਦੇ ਵਿੱਚ ਆਪਾਂ ਜੋ ਇਨਵੈਸਟੀਗੇਸ਼ਨ ਕਰਾਂਗੇ ਅੱਗੇ। ਐਜ਼ ਸੱਚ ਹਾਲੇ ਤੱਕ ਤਾਂ ਇਹੋ ਜਿਹੀ ਕੋਈ ਗੱਲ ਨਹੀਂ ਸਾਹਮਣੇ ਆਈ ਤੇ ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਕੁਝ ਵੀ ਕਿਹਾ ਨਹੀਂ ਜਾ ਸਕਦਾ।
ਸਰ, ਕਿਸੇ ਔਰਤ ਤੇ ਵੀ ਇ- ਇਸ ਮਾਮਲੇ 'ਚ ਗੋਲੀ ਲੱਗੀ ਜੀ?
ਹਾਂ, ਇਹ ਵੀ ਪਤਾ ਲੱਗਾ ਵੀ ਉੱਥੇ ਰਸਤੇ ਲੰਘਦੀ ਹੋਈ ਲੇਡੀ ਤੇ ਵੀ ਗੋਲੀ ਲੱਗੀ ਹੈ ਤੇ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਗੋਲੀ ਇੱਕ ਚੱਲੀ ਹੈ ਕਿ ਦੋ ਚੱਲੀਆਂ ਨੇ, ਤੇ ਉਹਨੂੰ ਡਿਊਰਿੰਗ ਇਨਵੈਸਟੀਗੇਸ਼ਨ ਉਹਨੂੰ ਵੀ ਅਸੀਂ ਐਨਾਲਿਸਿਸ ਕਰਾਂਗੇ।
ਸਰ, ਜਿਹਦੇ ਗੋਲੀ ਲੱਗੀ ਹੈ ਉਹਦੀ ਕਿੰਨੀ ਉਮਰ ਹੈ?
ਉਹਦੀ ਉਮਰ ਕਰੀਬ ਕਰੀਬ ਪੈਂਤੀ ਕੁ ਸਾਲ ਹੈ ਤੇ ਉਹ ਐਡਮਿਟ ਹੈ।
ਮੈਰਿਡ ਹੈ, ਅਨਮੈਰਿਡ?
ਇਹ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੇ ਉਹ ਅੱਗੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਚੀਜ਼ ਨੂੰ ਆਪਾਂ ਕਰ ਲਾਂਗੇ ਚੈੱਕ।
ਦੋਸ਼ੀ ਦੀ ਪਛਾਣ ਹੋ ਗਈ ਜੀ?
ਬਸ ਲੱਗੇ ਹੋਏ ਜੀ, ਜਲਦ ਪਛਾਣ ਕਰਕੇ ਉਹਨੂੰ ਜਲਦੀ ਪਕੜ ਲਿਆ ਜਾਊਗਾ ਜੀ।
ਸੀਸੀਟੀਵੀ ਸਰ ਖੰਗਾਲੇ ਜਾ ਰਹੇ ਨੇ ਸਰ?
ਬਿਲਕੁਲ ਬਿਲਕੁਲ ਜੀ, ਹਰ ਢੰਗ ਨਾਲ ਟੈਕਨੀਕਲੀ ਤੇ ਹਿਊਮਨ ਇੰਟੈਲੀਜੈਂਸ ਦੇ ਆਧਾਰ ਤੇ ਉਹਨੂੰ ਜਿਹੜਾ ਜਲਦੀ ਫੜ ਲਿਆ ਜਾਊਗਾ।